ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਮਾਰਗ ਤੇ ਜਾਵਾਂਗੇ ਜੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅਸਥਾਨਾਂ ਦੇ ਨਾਲ ਸਾਨੂੰ ਜੋੜ ਕੇ ਰੱਖੇਗਾ। ਅਸੀਂ ਗੱਲ ਕਰਾਂਗੇ ਭੁੱਲੇ ਵਿਸਰੇ ਅਸਥਾਨਾਂ ਦੀ, ਜਿਨ੍ਹਾਂ ਤੇ ਜਾਂ ਤਾਂ ਆਪਾਂ ਪਹੁੰਚ ਹੀ ਨਹੀਂ ਸਕੇ ਜਾਂ ਉਹ ਸਾਡੇ ਕੋਲੋਂ ਹੀ ਵਿਛੜ ਚੁੱਕੇ ਨੇ। ਇਹ ਲੜੀ ਆਰੰਭ ਕਰਨ ਦੇ ਲਈ ਅਸੀਂ ਅੱਜ ਚੜ੍ਹਦੀ ਕਲਾ ਟਾਈਮ ਟੀਵੀ ਦੇ ਦਫ਼ਤਰ ਤੋਂ ਸਰਦਾਰ ਜਗਜੀਤ ਸਿੰਘ ਜੀ ਦਰਦੀ ਸਾਹਿਬ ਜੀ, ਸਰਦਾਰ ਹਰਪ੍ਰੀਤ ਸਿੰਘ ਜੀ ਦਰਦੀ ਸਾਹਿਬ ਜੀ, ਉਹਨਾਂ ਤੋਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਜੋ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ, ਉਹ ਸਹਿਯੋਗ ਲੈ ਕਰਕੇ ਅਸੀਂ ਅੱਜ ਗੁਰੂ ਨਾਨਕ ਦੇਵ ਜੀ ਦੇ ਇੱਕ ਦੂਜੀ ਉਦਾਸੀ ਦੇ ਕੁਝ ਮਾਰਗ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ, ਜਿਨ੍ਹਾਂ ਤੇ ਅਸੀਂ ਪਹੁੰਚ ਹੀ ਨਹੀਂ ਸਕੇ। ਅਸੀਂ ਪੰਜਾਬ ਤੋਂ ਚੱਲੇ ਗੱਡੀਆਂ ਲੈ ਕਰਕੇ, ਜਿਹਦੇ ਵਿੱਚ ਦਿੱਲੀ, ਗਵਾਲੀਅਰ ਹੁੰਦੇ ਹੋਏ ਐਮਪੀ ਇੰਦੌਰ ਦੇ ਨੇੜੇ ਇੱਕ ਅਸੀਂ ਬੜਵਾ, ਬੜਵਾ ਤੋਂ ਅੱਗੇ ਜਗ੍ਹਾ ਪੈਂਦੀ ਹੈ ਜੀ ਓੰਕਾਰੇਸ਼ਵਰ। ਇਹ ਇਲਾਕਾ ਬੜਾ ਰਮਣੀਕ ਹੈ। ਓੰਕਾਰੇਸ਼ਵਰ ਅਸੀਂ ਆਪਣੀ ਗੱਡੀ 'ਚ ਪਹੁੰਚੇ। ਇੱਥੇ ਇੱਕ ਸਿੱਖਾਂ ਦੀ ਧਰਮਸ਼ਾਲਾ ਬਣੀ ਹੋਈ ਹੈ, ਗੁਰੂ ਨਾਨਕ ਧਰਮਸ਼ਾਲਾ। ਜਦੋਂ ਵੀ ਆਪ ਜੀ ਕਦੇ ਓੰਕਾਰੇਸ਼ਵਰ ਆਓ, ਹੋਟਲਾਂ ਵਾਲੇ ਬਹੁਤ ਨੇ, ਪਰ ਇੱਕ ਗੱਲ ਪੁੱਛਿਓ, ਗੁਰੂ ਨਾਨਕ ਧਰਮਸ਼ਾਲਾ।
ये हमारे गुरु नानक धर्मशाला इंदौर का ट्रस्ट है और गुरु द्वारा उस पार में है। जो भी यात्री आना चाहे आए, जो भी समय बेसमय हमारे से सेवा बनती सेवा करते रहते। हमारा खुद का ये नंबर है double nine two six seven five nine eight three five.
ਉੱਥੇ ਗੱਡੀ ਲਗਾ ਕੇ ਦੋ ਰਸਤੇ ਪੈਂਦੇ ਨੇ, ਪੁਲ ਤੋਂ ਪਾਰ ਕਰਕੇ ਮੰਦਿਰ ਦੇ ਵਿੱਚ ਤੇ ਗੁਰੂ ਨਾਨਕ ਸਾਹਿਬ ਜੀ ਦੇ ਅਸਥਾਨ ਦੇ ਉੱਤੇ ਪਹੁੰਚਿਆ ਜਾ ਸਕਦਾ। ਤੇ ਦੂਜਾ ਸਾਧਨ, ਇੱਥੋਂ ਅਸੀਂ ਬੇੜੀ 'ਚ ਸਵਾਰ ਹੁੰਦੇ ਹਾਂ, ਵੀਹ ਕੁ ਰੁਪਈਏ ਦੀ ਟਿਕਟ ਮਿਲਦੀ ਹੈ। ਉਹ ਟਿਕਟ ਲੈ ਕੇ ਕਿਸ਼ਤੀ ਦੇ ਵਿੱਚ ਦੀ ਪਾਰ ਕੀਤਾ ਜਾਂਦਾ ਹੈ। ਸੋ ਇਹ ਛੋਟੀਆਂ ਮੋਟਰ ਬੋਟ ਬਣਾਈਆਂ ਹੋਈਆਂ ਨੇ, ਜਿਹੜੀ ਮੋਟਰ ਬੋਟ ਦੇ ਵਿੱਚ ਸਵਾਰ ਹੋ ਕੇ ਅਸੀਂ ਪਹੁੰਚਦੇ ਹਾਂ ਜੀ ਉੱਪਰ ਗੁਰਦੁਆਰਾ ਸਾਹਿਬ। ਪਰ ਜਦੋਂ ਆਪਾਂ ਬਾਜ਼ਾਰ ਦੇ ਵਿੱਚ ਦੀ ਜਾਂਦੇ ਹਾਂ, ਪੈਦਲ ਜਾਂਦੇ ਹਾਂ, ਉਹਦੇ ਵਿੱਚ ਦੀ ਇੱਥੇ ਰਸਤੇ ਦੇ ਵਿੱਚ ਜਦੋਂ ਤੁਸੀਂ ਨਦੀ ਦੇ ਕਿਨਾਰੇ ਦੇਖਦੇ ਹੋ, ਹਿੰਦੂ ਧਰਮ ਦੀ ਆਸਥਾ ਬਣੀ ਹੋਈ ਹੈ, ਲੋਕ ਪੂਜਾ ਪਾਠ ਕਰਦੇ ਨੇ, ਲੋਕ ਕਰਮ ਕਾਂਡ ਕਰਦੇ ਨੇ। ਉੱਥੇ ਹੀ ਐਮਪੀ ਦੇ ਵਿੱਚ ਇੱਥੇ ਦੀ ਇੱਕ ਖਾਸ ਡਿਸ਼ ਹੈਗੀ ਹੈ ਜਿਹਨੂੰ ਦਾਲ ਬਾਟੀ ਕਿਹਾ ਜਾਂਦਾ ਹੈ, ਉਹ ਵੀ ਲੋਕ ਖਾਂਦੇ ਹੋਏ ਆਨੰਦ ਮਾਣਦੇ ਨੇ। ਪੁਲ ਨੂੰ ਪਾਰ ਕਰਦੇ ਆ ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ, ਨਿਸ਼ਾਨ ਸਾਹਿਬ ਦਿਖਾਈ ਦੇ ਜਾਂਦਾ ਹੈ।
ਇਹ ਨਿਸ਼ਾਨ ਸਾਹਿਬ ਝੂਲਦਾ ਹੈ। ਤੇ ਜਿੱਦਾਂ ਪੁਲ ਨੂੰ ਪਾਰ ਕਰਕੇ ਥੱਲੇ ਉਤਰਦੇ ਹੋ, ਆ ਸਾਹਮਣੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸਾਹਿਬ ਜੀ ਦਾ ਬੋਰਡ ਲੱਗਿਆ ਹੋਇਆ ਹੈ। ਅਸੀਂ ਗੁਰਦੁਆਰਾ ਸਾਹਿਬ ਪਹੁੰਚੇ, ਦਰਸ਼ਨ ਕੀਤੇ ਔਰ ਗਿਆਨੀ ਜੀ ਤੋਂ ਇੱਥੇ ਦਾ ਇਤਿਹਾਸ ਸੁਣਿਆ। ਗਿਆਨੀ ਜੀ ਆਪਾਂ ਨੂੰ ਇਤਿਹਾਸ ਸੁਣਾਉਣਗੇ।
ਇੱਥੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੂਸਰੀ ਉਦਾਸੀ ਵਿੱਚ ਸ੍ਰੀਲੰਕਾ ਦੇ ਰਾਜਾ ਸ਼ਿਵਨਾਥ ਨੂੰ ਦਰਸ਼ਨ ਦੇਣ ਵਾਸਤੇ ਗਏ ਸੀ। ਉਧਰ ਤੋਂ ਵਾਪਸ ਆਉਂਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਰਾਮੇਸ਼ਵਰ, ਨਾਨਕ ਜੀਰਾ ਸਾਹਿਬ, ਬੁਰਹਾਨਪੁਰ ਹੁੰਦੇ ਹੋਏ ਇੱਥੇ ਓਂਕਾਰੇਸ਼ਵਰ ਆਏ ਸੀ, ਕਿਉਂਕਿ ਓਂਕਾਰੇਸ਼ਵਰ ਸ਼ਿਵ ਜੀ ਦਾ ਮੰਦਰ ਹੈ, ਜੋਤਿਰਲਿੰਗ ਹੈਗਾ। ਇੱਥੇ ਸਾਵਨ ਦੇ ਮਹੀਨੇ ਵਿੱਚ ਇਕੱਠ ਬਹੁਤ ਹੁੰਦਾ ਸੀ, ਕਾਵੜ ਯਾਤਰੀ ਕਾਫੀ ਆਉਂਦੇ ਸੀ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਪੰਦਰਾਂ ਸੌ ਬਾਰਾਂ ਵਿੱਚ ਸਾਵਨ ਦੇ ਮਹੀਨੇ 'ਚ ਇੱਥੇ ਓਂਕਾਰੇਸ਼ਵਰ ਆਏ ਸੀ। ਇੱਕ ਇੱਥੇ ਗੋਦਰ ਸਾਹਿਬ ਸੰਤ ਜੀ ਹੋਏ, ਜਿਨ੍ਹਾਂ ਨੇ ਸ਼ਿਵ ਜੀ ਦੀ ਤਪੱਸਿਆ ਕਰਕੇ ਵਰ ਪ੍ਰਾਪਤ ਕੀਤਾ ਸੀ ਕਿ ਮੈਂ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਵਾਂ ਤਾਂ ਪਾਣੀ ਦੇ ਉੱਤੇ ਇਸ ਤਰ੍ਹਾਂ ਚੱਲਾਂ ਜਿਸ ਤਰ੍ਹਾਂ ਧਰਤੀ 'ਤੇ ਚੱਲ ਰਿਹਾ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕਿਹਾ ਗੋਦਰ ਸਾਹਿਬ ਸੰਤ ਜੀ ਨੇ ਕਿ ਚਲੋ ਮੰਦਰ ਚਲੀਏ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਹਾ ਚਲੋ ਚਲੀਏ। ਫਿਰ ਨਦੀ ਦੇ ਵਿਚਕਾਰ ਆ ਕੇ ਗੋਦਰ ਸਾਹਿਬ ਸੰਤ ਜੀ ਨੇ ਆਵਾਜ਼ ਮਾਰੀ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਹਾ ਭਾਈ ਤੁਸੀਂ ਚਲੋ, ਅਸੀਂ ਆ ਰਹੇ। ਤਾਂ ਗੋਦਰ ਸਾਹਿਬ ਸੰਤ ਜੀ ਨੂੰ ਅਹੰਕਾਰ ਆ ਗਿਆ ਕਿ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਪਾਣੀ ਦੇ ਉੱਤੇ ਪੈਦਲ ਨਹੀਂ ਚੱਲ ਸਕਦੇ, ਇਸ ਵਾਸਤੇ ਮੇਰੇ ਨਾਲ ਨਹੀਂ ਆ ਰਹੇ। ਇਹ ਸੋਚਦੇ ਹੋਏ ਆ ਰਹੇ ਸੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਹਾ ਬਾਲਾ ਮਰਦਾਨਾ ਜੀ ਨੂੰ ਕਿ ਭਾਈ ਅੱਖਾਂ ਬੰਦ ਕਰਕੇ ਸਤਿਨਾਮ ਵਾਹਿਗੁਰੂ ਆਖੋ। ਉਹਨਾਂ ਨੇ ਸਤਿਨਾਮ ਵਾਹਿਗੁਰੂ ਆਖਿਆ ਕਿ ਇਸ ਪਾਸੇ ਘਾਟ 'ਤੇ ਆ ਗਏ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗੋਦਰ ਸਾਹਿਬ ਸੰਤ ਜੀ ਨੂੰ ਆਵਾਜ਼ ਮਾਰੀ ਕਿ ਭਾਈ ਗੋਦਰ ਸਾਹਿਬ ਸੰਤ ਜੀ, ਤੁਸੀਂ ਆਉਣ ਵਿੱਚ ਬਹੁਤ ਦੇਰ ਕਰ ਦਿੱਤੀ। ਤਾਂ ਗੋਦਰ ਸਾਹਿਬ ਸੰਤ ਜੀ ਅਚੰਭੇ ਵਿੱਚ ਪੈ ਗਏ ਕਿ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਲੱਗਦਾ ਪਾਣੀ ਦੇ ਉੱਤੇ ਪੈਦਲ ਨਹੀਂ ਚੱਲ ਸਕਦੇ, ਇਸ ਵਾਸਤੇ ਮੇਰੇ ਨਾਲ ਨਹੀਂ ਆ ਰਹੇ। ਇਹ ਸੋਚਦੇ ਹੋਏ ਆ ਰਹੇ ਸੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਹਾ ਬਾਲਾ ਮਰਦਾਨਾ ਜੀ ਨੂੰ ਕਿ ਭਈ ਅੱਖਾਂ ਬੰਦ ਕਰਕੇ ਸਤਿਨਾਮ ਵਾਹਿਗੁਰੂ ਆਖੋ। ਉਹਨਾਂ ਨੇ ਸਤਿਨਾਮ ਵਾਹਿਗੁਰੂ ਆਖਿਆ ਕਿ ਇਸ ਪਾਸੇ ਘਾਟ 'ਤੇ ਆ ਗਏ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਲ ਗੋਦਰ ਸਾਹਿਬ ਸੰਤ ਜੀ ਨੂੰ ਆਵਾਜ਼ ਮਾਰੀ ਕਿ ਭਈ ਗੋਦਰ ਸਾਹਿਬ ਸੰਤ ਜੀ, ਤੁਸੀਂ ਆਉਣ ਵਿੱਚ ਬਹੁਤ ਦੇਰ ਕਰ ਦਿੱਤੀ। ਤਾਂ ਗੋਦਰ ਸਾਹਿਬ ਸੰਤ ਜੀ ਅਚੰਭੇ ਵਿੱਚ ਪੈ ਗਏ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਚੱਲ ਕੇ ਨਹੀਂ ਆਏ, ਇਸ ਪਾਸੇ ਕਿਸ ਤਰ੍ਹਾਂ ਆ ਗਏ, ਛੂਹ ਕੇ ਵੇਖਣ ਲੱਗੇ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਹਾ ਭਈ ਅਸੀਂ ਹੈ। ਫਿਰ ਗੋਦਰ ਸਾਹਿਬ ਸੰਤ ਜੀ ਉਹਨਾਂ ਦੇ ਚਰਨਾਂ ਵਿੱਚ ਪੈ ਗਏ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਹਾ ਗੋਦਰ ਸਾਹਿਬ ਸੰਤ ਜੀ ਨੂੰ ਕਿ ਭਈ ਜੋ ਸਿੱਧੀ ਤੁਸੀਂ ਕੀਤੀ ਹੈ ਉਹ ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ, ਇਹਦੇ ਨਾਲ ਲੋਕਾਂ ਦਾ ਭਲਾ ਕਰੋ ਤਾਂ ਤੁਹਾਡਾ ਭਲਾ ਹੋਣਾ ਹੈ। ਇੱਥੇ ਦੇ ਜੋ ਮੰਦਰ ਦੇ ਵਿਦਵਾਨ ਪੰਡਤ ਸੀ, ਉਹਨਾਂ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਗੱਲਬਾਤ ਹੋਈ। ਸਾਵਨ ਦੇ ਮਹੀਨੇ ਵਿੱਚ ਇੱਕ ਮਹੀਨਾ ਰੁਕ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਦੱਖਣੀ ਓਂਕਾਰ ਬਾਣੀ ਉਚਾਰਨ ਕੀਤੀ ਹੈ, ਜੋ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈਗੀ। ਨੌ ਸੌ ਉਨੱਤੀ ਤੋਂ ਲੈ ਕੇ ਨੌ ਸੌ ਅਠੱਤੀ ਤੱਕ ਰਾਮਕਲੀ ਰਾਗ ਵਿੱਚ ਮਹੱਲਾ ਪਹਿਲਾ ਦੱਖਣੀ ਓਂਕਾਰ।
ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਭਏ, ਓੰਕਾਰ ਵੇਦ ਨਿਰਮਏ, ਓੰਕਾਰ ਸ਼ਬਦ ਉਦਰੇ, ਓੰਕਾਰ ਗੁਰਮੁਖ ਤਰੇ। ਓਨਮ ਅੱਖਰ ਸੁਨੋ ਵਿਚਾਰ, ਓਨਮ ਅੱਖਰ ਤ੍ਰਿਭੁਵਨ ਸਾਰ। ਸੁਨ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਬਾਣੀ ਵਿੱਚ ਪੰਡਤਾਂ ਨੂੰ ਉਪਦੇਸ਼ ਦਿੱਤਾ ਸੀ ਕਿ ਭਾਈ ਜਿਸ ਤਰ੍ਹਾਂ ਤੁਸੀਂ ਲੋਕਾਂ ਦੇ ਪਿੱਛੇ ਭੱਜਦੇ ਹੋ, ਉਹਨਾਂ ਦੇ ਬਹੀ ਖਾਤੇ ਤੁਸੀਂ ਨਾਮ ਲਿਖਦੇ ਹੋ, ਉਸ ਦੀ ਥਾਂ ਤੁਸੀਂ ਰਾਮ ਨਾਮ ਦਾ ਨਾਮ ਲਿਖੋ, ਤੁਹਾਡਾ ਉੱਧਾਰ ਹੋਵੇਗਾ। ਇਹ ਉਪਦੇਸ਼ ਦਿੱਤਾ ਸੀ। ਗੁਰਦੁਆਰੇ ਸਾਹਿਬ ਦੀ ਸੇਵਾ ਗਿਆਨੀ ਸੰਤ ਸਿੰਘ ਮਸਕੀਨ ਸਾਹਿਬ ਜੀ ਨੇ ਕਰਾਈ ਸੀ ਉੱਨੀ ਸੌ ਚੌਂਹਠ ਵਿੱਚ। ਔਰ ਇੱਥੇ ਹਰ ਸਾਲ ਦੀਵਾਨ ਕਰਦੇ ਸੀ ਇੱਕ, ਦੋ, ਤਿੰਨ ਅਪ੍ਰੈਲ ਦਾ। ਹੁਣ ਵੀ ਦੀਵਾਨ ਹੁੰਦਾ ਹੈ ਇੱਕ, ਦੋ, ਤਿੰਨ ਅਪ੍ਰੈਲ ਦਾ। ਉਹਨਾਂ ਦੇ ਜੋ ਵੱਡੇ ਲੜਕੇ ਹੈ ਅਮਰਜੀਤ ਸਿੰਘ ਮਸਕੀਨ ਜੀ, ਉਹ ਆਉਂਦੇ ਹੈ। ਇੱਥੇ ਸੰਗਤਾਂ ਵਾਸਤੇ ਸਰਾਏ ਬਣੀ ਹੋਈ ਹੈ, ਲੰਗਰ ਪਾਣੀ ਵੀ ਚੱਲਦਾ ਹੈ ਜੀ।
ਸੋ ਇੱਥੇ ਨੇੜੇ ਹੀ ਇੱਕ ਪੰਜਾਬੀਆਂ ਦਾ ਛੋਟਾ ਜਿਹਾ ਪਿੰਡ ਕਹਿ ਲਈਏ, ਸ਼ਹਿਰ ਹੈ, ਜਿੱਥੇ ਬੜਵਾ, ਜਿਹਦਾ ਨਾਮ ਬੜਵਾ ਹੈ। ਕਾਫੀ ਭਾਟੀਆ ਪਰਿਵਾਰ ਇੱਥੇ ਰਹਿੰਦੇ ਨੇ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਬਹੁਤ ਪਹਿਲਾਂ ਵੀ ਸਾਡਾ ਇੱਥੇ ਬਹੁਤ ਪਿਆਰ ਦੇ ਨਾਲ ਸੰਗਤ ਨੇ ਸਤਿਕਾਰ ਕੀਤਾ। ਸਰਦਾਰ ਜਸਪਾਲ ਸਿੰਘ ਜੀ ਭਾਟੀਆ ਸਾਹਿਬ ਤੇ ਹੋਰ ਬਹੁਤ ਸਰਦਾਰ ਮਨਪ੍ਰੀਤ ਸਿੰਘ ਜੀ ਅਤੇ ਹੋਰ ਕਾਫੀ ਬਹੁਤ ਪਿਆਰ ਵਾਲੀਆਂ ਸੰਗਤਾਂ ਨੇ। ਜਦੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸਾਡੀ khojvichar ਟੀਮ ਸ਼ਸਤਰਾਂ ਦੇ ਦਰਸ਼ਨ ਕਰਾਉਣ ਵਾਸਤੇ ਪਹੁੰਚੀ, ਉਦੋਂ ਵੀ ਅਸੀਂ ਗੱਡੀਆਂ ਦੇ ਕਾਫਲੇ ਦੇ ਰੂਪ ਦੇ ਵਿੱਚ ਇੱਥੇ ਪਹੁੰਚੇ। ਉਦੋਂ ਬੜੇ ਪਿਆਰ ਦੇ ਨਾਲ ਸੰਗਤਾਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼ਸਤਰਾਂ ਦਾ ਸਤਿਕਾਰ ਕੀਤਾ। ਬਹੁਤ ਪਿਆਰ ਵਾਲੀ ਸੰਗਤ ਹੈ। ਔਰ ਇੱਥੋਂ ਹੀ ਸਾਨੂੰ ਵੀਰਾਂ ਨੇ ਦੱਸਿਆ ਵੀ ਇੱਥੇ ਇੱਕ ਬਾਬਾ ਸ੍ਰੀ ਚੰਦ ਜੀ, ਜੋ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਨੇ, ਉਹਨਾਂ ਦਾ ਅਸਥਾਨ ਬਣਿਆ ਹੋਇਆ। ਤੇ ਬਾਬਾ ਸ੍ਰੀ ਚੰਦ ਜੀ ਦਾ ਅਸਥਾਨ ਦੇ ਉੱਤੇ ਇੱਕ ਬਹੁਤ ਵੱਡੀ ਮਹਾਨਤਾ ਹੈ। ਜਿਹੜਾ ਆਪਾਂ ਚਮਨ ਪ੍ਰਾਸ ਖਾਂਦੇ ਹਾਂ, ਉਹ ਚਮਨ ਕੁੰਡ ਇੱਥੇ ਬਣਿਆ ਹੋਇਆ ਹੈ ਤੇ ਉਹ ਵੀ ਰਮਣੀਕ ਜਗ੍ਹਾ, ਇੱਥੇ ਆ ਕਰਕੇ ਰੁਕ ਸਕਦੇ ਹੋ। ਤੇ ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਨਾਲ ਗੱਲ ਕੀਤੀ, ਅਗਰ ਇੱਥੇ ਕੋਈ ਸੰਗਤ ਆਉਂਦੀ ਹੈ, ਉਹਨਾਂ ਦਾ ਰਹਿਣ ਦਾ ਪ੍ਰਬੰਧ ਕਿੱਦਾਂ ਦਾ, ਕਿਵੇਂ ਸੰਗਤ ਆ ਸਕਦੀ ਹੈ?
ਸੰਗਤ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਸਥਾਨ ਓਂਕਾਰੇਸ਼ਵਰ ਵਿਖੇ, ਜੋ ਕਿ ਮੱਧ ਪ੍ਰਦੇਸ਼ ਵਿੱਚ ਸਥਿਤ ਹੈ, ਉੱਥੇ ਆਉਣ ਲਈ ਆਪ ਜੀ ਓਂਕਾਰੇਸ਼ਵਰ ਤੋਂ ਕੋਲ ਇੰਦੌਰ ਏਅਰਪੋਰਟ ਤੋਂ ਬਾਏ ਰੋਡ ਤੁਸੀਂ ਬੱਸਾਂ ਵੀ ਅਵੇਲੇਬਲ ਨੇ ਔਰ ਅਗਰ ਆਪ ਜੀ ਚਾਹੋ ਤੇ ਪ੍ਰਾਈਵੇਟ ਟੈਕਸੀ ਵੀ ਅਵੇਲੇਬਲ ਹੈ। ਹਰ ਤਰੀਕੇ ਨਾਲ ਆਪ ਜੀ ਬਾਏ ਰੋਡ ਬੜਵਾ ਸਥਿਤ ਗੁਰਦੁਆਰੇ ਵਿੱਚ ਆ ਸਕਦੇ ਹੋ। ਉਸ ਤੋਂ ਬਾਅਦ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਓਂਕਾਰੇਸ਼ਵਰ ਹੈ, ਜਿੱਥੇ ਆਪ ਜੀ ਦਰਸ਼ਨ ਕਰ ਸਕਦੇ ਹੋ ਜੀ। ਓਂਕਾਰੇਸ਼ਵਰ ਵਿਖੇ ਗੁਰੂ ਸਿੰਘ ਸਭਾ ਇੰਦੌਰ ਦੇ ਹੇਠ ਥੱਲੇ ਧਰਮਸ਼ਾਲਾ ਵੀ ਹੈ ਔਰ ਨਾਲ ਹੀ ਓਂਕਾਰੇਸ਼ਵਰ ਵਿਖੇ ਹੋਟਲਾਂ ਵੀ ਬਹੁਤ ਨੇ। ਲੇਕਿਨ ਅਗਰ ਅਸੀਂ ਗੱਲ ਕਰੀਏ ਕਿ ਗੁਰੂ ਘਰ ਲਈ ਔਰ ਸਿੱਖਾਂ ਲਈ ਉੱਥੇ ਧਰਮਸ਼ਾਲਾ ਜੋ ਬਣੀ ਹੋਈ ਹੈ, ਉਹ ਉੱਥੇ ਆਪ ਜੀ ਆ ਕੇ ਰੁਕ ਸਕਦੇ ਹੋ।
ਓਂਕਾਰੇਸ਼ਵਰ ਵਿਖੇ ਆਈ ਹੋਈ ਸੰਗਤਾਂ ਵਾਸਤੇ ਹਰ ਸਾਲ ਗਿਆਨੀ ਮਸਕੀਨ ਜੀ ਵੱਲੋਂ ਇੱਕ ਬਹੁਤ ਵੱਡਾ ਸਮਾਗਮ ਕੀਤਾ ਜਾਂਦਾ ਹੈ, ਜੋ ਕਿ ਹਰ ਸਾਲ ਇੱਕ ਅਪ੍ਰੈਲ ਤੋਂ ਤਿੰਨ ਅਪ੍ਰੈਲ ਤੱਕ ਹੁੰਦਾ ਹੈ। ਉਹਦੇ ਵਿੱਚ ਪੂਰੇ ਹਿੰਦੁਸਤਾਨ ਦੀ ਸੰਗਤਾਂ ਆਉਂਦੀਆਂ ਨੇ।
ਉੱਥੇ ਜੋ ਵੀ ਸੰਗਤ ਪੰਜਾਬ ਤੋਂ ਜਾਂ ਬਾਹਰ ਦੇ ਮੁਲਕਾਂ ਤੋਂ ਆਉਣਾ ਚਾਹੇ, ਉਹ ਆ ਸਕਦੀ ਹੈ। ਇੱਥੇ ਪੂਰੀ ਰੋਡਵੇਜ ਦੀ ਵਿਵਸਥਾ, ਬੱਸਾਂ ਦੀ ਵਿਵਸਥਾ ਔਰ ਟੈਕਸੀਆਂ ਦੀ ਵਿਵਸਥਾ ਹੈ। ਇਸ ਕੜੀ ਵਿੱਚ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤੇ ਬੜਵਾ ਗੁਰੂ ਸਿੰਘ ਸਭਾ ਉਹਦਾ ਪੂਰਾ ਸਹਿਯੋਗ ਕਰੇਗੀ, ਉਹਦੇ ਆਣੇ ਜਾਣੇ ਦੀ ਵਿਵਸਥਾ ਕਰੇਗੀ।
ਓੰਕਾਰੇਸ਼ਵਰ ਵਿਖੇ ਜਿਹੜਾ ਇੱਕ, ਦੋ, ਤਿੰਨ ਅਪ੍ਰੈਲ ਨੂੰ ਬਹੁਤ ਵੱਡਾ ਸਮਾਗਮ ਰੱਖਿਆ ਜਾਂਦਾ, ਉਹ ਸਮਾਗਮ ਅੱਜ ਵੀ ਪਹਿਲਾਂ ਸੰਤ ਮਸਕੀਨ ਜੀ ਨੇ ਸ਼ੁਰੂ ਕੀਤਾ ਸੀ, ਅੱਜ ਮਸਕੀਨ ਜੀ ਦੀ ਯਾਦ ਵਿੱਚ ਰੱਖਿਆ ਜਾਂਦਾ। ਔਰ ਉੱਥੇ ਦਾ ਜਿੰਨਾ ਵੀ ਲੰਗਰ ਦਾ ਪ੍ਰਬੰਧ ਆ ਜਾਂ ਸੇਵਾਦਾਰ ਹੈ, ਜੇ ਜਿਹੜੇ ਕਹਿ ਲਈਏ ਆਪਾਂ ਨੌਜਵਾਨ ਜਾਂ ਯੂਥ ਹੈ, ਇਹ ਸਾਰੇ ਬੜਵਾ ਤੋਂ ਸੰਗਤ ਜਾਂਦੀ ਹੈ, ਉੱਥੇ ਸਾਰਾ ਪ੍ਰਬੰਧ ਕਰਦੇ ਨੇ। ਔਰ ਬੜਵਾ ਦੀ ਸੰਗਤ ਦਾ ਇਹ ਵੀ ਕਹਿਣਾ ਕਿ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਵੀ ਮਸਕੀਨ ਜੀ ਨੇ ਇੱਥੇ ਬਣਾਇਆ ਸੀ। ਕਈ ਕਈ ਦਿਨ ਆ ਕਰਕੇ ਮਸਕੀਨ ਜੀ ਇੱਥੇ ਰੁਕਦੇ ਸੀ ਔਰ ਸੰਗਤਾਂ ਨੂੰ ਗੁਰਬਾਣੀ ਦੇ ਨਾਲ, ਇਤਿਹਾਸ ਦੇ ਨਾਲ ਜੋੜਦੇ ਸੀ। ਇੱਥੋਂ ਹੀ ਮਸਕੀਨ ਜੀ ਦਾ ਦੱਸਿਆ ਜਾਂਦਾ ਕਿ ਬਹੁਤ ਜ਼ਿਆਦਾ ਪ੍ਰਚਾਰ ਹੋਇਆ ਪੂਰੇ ਐਮਪੀ ਤੋਂ ਲੈ ਕੇ ਪੂਰੀ ਦੁਨੀਆ ਦੇ ਵਿੱਚ। ਇੱਕ ਓੰਕਾਰੇਸ਼ਵਰ ਤੋਂ ਹੀ ਇਹ ਕਹਿ ਲਈਏ ਕਿ ਉਹਨਾਂ ਨੂੰ ਇੱਕ ਬਖਸ਼ਿਸ਼ ਪ੍ਰਾਪਤ ਹੋਈ ਸੀ। ਦੂਜੀ ਉਦਾਸੀ ਵੇਲੇ ਇਸ ਜਗ੍ਹਾ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਾਂਡਿਆਂ ਨੂੰ ਸਮਝਾਉਂਦੇ ਹੋਏ ਦੱਖਣੀ ਓੰਕਾਰ ਉਚਾਰਨ ਕੀਤਾ। ਸੰਤ ਸਿੰਘ ਜੀ ਮਸਕੀਨ ਸਾਹਿਬ, ਉਹਨਾਂ ਨੇ ਇਸ ਸਥਾਨ ਦੇ ਉੱਤੇ ਬਹੁਤ ਵੱਡੀ ਸੇਵਾ ਕਰਾ ਕੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ, ਜਿੱਥੇ ਅੱਜ ਵੀ ਬਹੁਤ ਸੰਗਤਾਂ ਪਹੁੰਚਦੀਆਂ ਨੇ। ਇੰਦੌਰ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਜਾਂਦੇ ਨੇ, ਜਿੱਥੇ ਕਿ ਗੁਰਦੁਆਰਾ ਬੇਟਮਾ ਸਾਹਿਬ ਅੱਜ ਮੌਜੂਦ ਹੈ ਤੇ ਗੁਰਦੁਆਰਾ ਇਮਲੀ ਸਾਹਿਬ ਇੰਦੌਰ ਦੇ ਸ਼ਹਿਰ ਦੇ ਅੰਦਰ ਮੌਜੂਦ ਹੈ। ਪਰ ਜਿਸ ਇਮਲੀ ਦੇ ਰੁੱਖ ਦੇ ਥੱਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਿਰਾਜਮਾਨ ਹੋਏ ਸਨ, ਉਹ ਇੱਥੇ ਨਹੀਂ ਮੌਜੂਦ, ਕੇਵਲ ਤੇ ਕੇਵਲ ਇੱਕ ਸੋਹਣਾ ਜਿਹਾ ਗੁਰਦੁਆਰਾ ਸਾਹਿਬ ਮੌਜੂਦ ਹੈ। ਇਸ ਤੋਂ ਅੱਗੇ ਚੱਲਦੇ ਹਾਂ, ਅੱਗੇ ਇੱਕ ਜਗ੍ਹਾ ਦਾ ਨਾਮ ਪੈਂਦਾ ਜੀ ਹੁਸੰਗਾਬਾਦ, ਜਿਹਨੂੰ ਨਰਮਦਾਪੁਰਮ ਵੀ ਕਹਿੰਦੇ ਨੇ। ਸਾਡੀ ਟੀਮ ਜਦੋਂ ਨਰਮਦਾਪੁਰਮ ਪਹੁੰਚੀ ਤਾਂ ਅਸੀਂ ਇੱਕ ਕਿਲ੍ਹੇ ਨੂੰ ਵੀ ਵਾਚਿਆ, ਕਿਲ੍ਹੇ ਨੂੰ ਵੀ ਵੇਖਿਆ। ਸੋ ਇਸ ਇਤਿਹਾਸ ਨੂੰ ਅਸੀਂ ਇੱਥੇ ਰੋਕਦੇ ਹਾਂ ਜੀ। ਅਗਲੀ ਵੀਡੀਓ ਵਿੱਚ ਇਸੇ ਇਤਿਹਾਸ ਨੂੰ ਅੱਗੇ ਲੈ ਕੇ ਚੱਲਾਂਗੇ। ਅਗਲਾ ਐਪੀਸੋਡ, ਅਗਲਾ ਇਤਿਹਾਸ ਦੇਖਣਾ ਨਾ ਭੁੱਲਣਾ। ਅਸੀਂ ਐਸੀਆਂ ਹੋਰ ਯਾਤਰਾ ਕਰਨੀਆਂ ਚਾਹੁੰਦੇ ਹਾਂ, ਉਹਨਾਂ ਸਥਾਨਾਂ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਜੋ ਸਾਡੇ ਕੋਲੋਂ ਭੁੱਲ ਚੁੱਕੇ ਨੇ ਜਾਂ ਵਿਸਰ ਚੁੱਕੇ ਨੇ। ਭੁੱਲੇ ਵਿਸਰੇ ਗੁਰਧਾਮ। ਇੱਥੇ ਆਪ ਜੀ ਦੇ ਬਹੁਤ ਵੱਡੇ ਸਹਿਯੋਗ ਦੀ ਲੋੜ ਹੈ। ਚੜ੍ਹਦੀ ਕਲਾ ਟਾਈਮ ਟੀਵੀ ਅਤੇ khojvichar ਇੱਕ ਟੀਮ ਬਣਾ ਕੇ ਉਹਨਾਂ ਸਥਾਨਾਂ ਤੇ ਪਹੁੰਚੇਗੀ ਜਿਨ੍ਹਾਂ ਸਥਾਨਾਂ ਤੇ ਅੱਜ ਤੱਕ ਕੋਈ ਨਹੀਂ ਪਹੁੰਚ ਸਕਿਆ, ਜਾਂ ਉਹਨਾਂ ਦਾ ਇਤਿਹਾਸ ਲੱਭ ਲੱਭ ਕੇ, ਖੋਜ ਖੋਜ ਕੇ ਤੁਹਾਡੇ ਤੱਕ ਲੈ ਕੇ ਆਵਾਂਗੇ। ਸਾਨੂੰ ਆਪ ਜੀ ਦੇ ਸਹਿਯੋਗ ਦੀ ਲੋੜ ਹੈ।
ਤੇ ਬਹੁਤ ਵੱਡੇ ਖਰਚੇ ਵੀ ਆ ਰਹੇ ਨੇ। ਅਗਰ ਕੋਈ ਵੀਰ ਸਪਾਂਸਰ ਕਰ ਸਕਦਾ ਇਸ ਪ੍ਰੋਗਰਾਮ ਨੂੰ, ਐਪੀਸੋਡ ਨੂੰ ਜਾਂ ਸਾਡੇ ਐਕਸਪੈਂਸਸ ਨੂੰ ਸਪਾਂਸਰ ਕਰ ਸਕਦੇ ਨੇ, ਉਹ ਆਪਣਾ ਨਾਮ ਜ਼ਰੂਰ ਦੱਸਣ ਜੀ। ਸਾਨੂੰ ਇਸ ਨੰਬਰ ਦੇ ਉੱਤੇ ਕਾਲ ਕਰਨ ਗੱਡੀ ਦੇ ਉੱਤੇ, ਤੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਉਹਨਾਂ ਸੰਗਤਾਂ ਦਾ, ਉਹਨਾਂ ਵੀਰਾਂ ਦਾ ਅਸੀਂ ਨਾਮ ਵੀ ਲੈ ਕੇ ਆਵਾਂਗੇ ਜਿਹੜੇ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਇਕੱਠੇ ਹੋ ਕਰਕੇ ਇਸ ਇਤਿਹਾਸਕ ਰੁਲਦੇ ਹੋਏ ਅਸਥਾਨਾਂ ਨੂੰ ਖੋਜ-ਖੋਜ ਕੇ ਸਾਹਮਣੇ ਲੈ ਕੇ ਆਈਏ। ਚੜ੍ਹਦੀ ਕਲਾ ਟਾਈਮ ਟੀਵੀ ਵੇਖ ਰਹੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਆਪਣਾ ਵੀਰ ਡਾਕਟਰ bhagwansinghkhoji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।